ਕੀ ਪੰਜ ਮੈਂਬਰੀ ਕਮੇਟੀ ਦਾ ਭੋਗ ਪਾਇਆ ਜਾਣ ਲੱਗਾ ਹੈ? ਕੀ ਪੰਜ ਮੈਂਬਰੀ ਕਮੇਟੀ ਖਤਮ ਕੀਤੀ ਜਾਵੇਗੀ? ਅਕਾਲ ਤਖ਼ਤ ਤੋਂ ਵੱਡੇ ਤੇ ਅਹਿਮ ਹੁਕਮ ਆ ਸਕਦੇ ਨੇ। ਆਖਰਕਾਰ sukhbir singh badal ਦਾ ਧੜਾ ਕਿਹੜੀ ਵੱਡੀ ਗੇਮ ਪਾ ਰਿਹਾ ਹੈ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਸੰਕਟ ਕਿਉਂ ਖੜਾ ਹੋਇਆ, ਇਹ ਗੱਲ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ। ਗੱਲ ਇਹ ਸੀ ਕਿ ਹੁਣ ਇਸ ਸੰਕਟ ਚੋਂ ਉੱਭਰਿਆ ਕਿਵੇਂ ਜਾਵੇ। ਉਸ ਨੂੰ ਸੰਕਟ ਚੋਂ ਅਕਾਲੀ ਦਲ ਨੂੰ, ਪੰਥਕ ਸਿਆਸਤ ਨੂੰ ਕੱਢਣ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਬੜੇ ਅਹਿਮ ਹੁਕਮਨਾਮੇ ਹੋਏ। ਉਹਨਾਂ ਹੁਕਮਨਾਮਿਆਂ ਚੋਂ ਇੱਕ ਅਹਿਮ ਹੁਕਮਨਾਮਾ ਸੀ 7 ਮੈਂਬਰੀ ਕਮੇਟੀ ਦਾ ਗਠਨ ਤੇ ਉਸ ਕਮੇਟੀ ਦੇ ਦੁਆਰਾ ਭਰਤੀ ਪ੍ਰਕਿਰਿਆ ਨੂੰ ਨੇਪਰੇ ਕਰਨਾ, ਨੇਪਰੇ ਚੜਾਉਣਾ ਤੇ ਅੱਗੇ ਜਿਹੜਾ ਚੋਣ ਪ੍ਰਧਾਨ ਦੀ ਲੀਡਰਸ਼ਿਪ ਦੀ ਚੋਣ ਤੈਅ ਕਰਨਾ। ਆਖਰਕਾਰ ਉਹ ਲੀਡਰਸ਼ਿਪ ਦੀ ਚੋਣ ਤੈਅ ਕਰਨ ਲਈ ਕਮੇਟੀ ਬਣੀ। ਬਾਦਲ ਕੇ ਯਾਨੀ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਾਂ ਅਕਾਲੀ ਦਲ ਦੇ ਉੱਤੇ ਕਾਬਜ਼ ਧੜਾ ਜਿਹੜਾ ਉਹ ਲਗਾਤਾਰ ਇਸ ਤੋਂ ਟਾਲ ਮਟੋਲ ਕਰਦਾ ਰਿਹਾ। ਲੰਬੇ ਅਰਸੇ ਤੋਂ ਬਾਅਦ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇੱਕ ਵਾਰ ਪੰਜ ਮੈਂਬਰੀ ਕਮੇਟੀ 7 ਤੋਂ 5 ਰਹਿ ਗਈ, ਉਹਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ। ਜਿਸ ਪ੍ਰਕਾਰ ਲਾਮਿਸਾਲ ਇਕੱਠ ਹੋਏ, ਤਿੰਨ ਵੱਡੀਆਂ ਰੈਲੀਆਂ ਕਹਿ ਲਈਏ ਕਿ ਹੁਣ ਤੱਕ ਜਿਹੜੀਆਂ ਦੇਖੀਆਂ ਗਈਆਂ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਇਸ ਤੋਂ ਇਲਾਵਾ ਮਾਛੀਵਾੜਾ ਤੇ ਜਿਹੜੀ ਆ ਅਨੰਦਪੁਰ ਹਲਕੇ ਦੇ ਅੰਦਰ ਹੋਈਆਂ, ਇਹ ਵੱਡੀਆਂ ਰੈਲੀਆਂ ਨੇ। ਕਿਹਾ ਜਾਂਦਾ ਹੈ ਕਿ ਮਾਝੇ ਦੇ ਅੰਦਰ ਕਈ ਵੱਡੇ ਆਗੂ ਪੱਟਾਂ ਤੇ ਥਾਪੀਆਂ ਮਾਰ ਰਹੇ ਨੇ ਕਿ ਆਜੋ ਅਸੀਂ ਇਦੋਂ ਵੀ ਵੱਡੇ ਇਕੱਠ ਕਰਾਂਗੇ। ਉਸੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਦੇ ਉੱਤੇ ਕਹਿ ਲਈਏ ਜਾਂ ਕਹਿ ਲਈਏ ਕਿ ਆਪ ਕਿਸੇ ਦਾ ਜੀ ਕਰ ਆਇਆ ਹੋਵੇ ਜਾਂ ਕਿਸੇ ਦੀ ਟੌਟਗਿਰੀ ਜਾਗ ਪਈ ਹੋਵੇ ਤਾਂ ਕੀ ਕਹਿਣੇ, ਕੁਝ ਚਿੱਠੀਆਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਲਿਖੀਆਂ ਗਈਆਂ ਨੇ, ਜਿਹਦਾ ਵਰਤਾਂਤ, ਜਿਹਦੇ ਅੰਦਰ ਲਿਖੇ ਗਏ ਸ਼ਬਦ ਸ਼ਾਹੀ ਇੱਕੋ ਜਿਹੀ ਹੈ। ਐ ਕਹਿ ਲਈਏ ਕਾਪੀ ਪੇਸਟ ਵਾਲਾ ਸਿਸਟਮ ਹੀ ਹੈ। ਵੱਖ-ਵੱਖ ਗੁਰੂ ਘਰਾਂ ਦੀਆਂ ਲੈਟਰ ਪੈਡਾਂ ਦੇ ਜਿਹ 'ਚ ਮੋਹਾਲੀ, ਲੁਧਿਆਣਾ ਤੇ ਕਈ ਹੋਰ ਇਲਾਕਿਆਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਲਗਭਗ ਸ਼ਾਹੀ ਇੱਕੋ ਜਿਹੀ ਹੈ, ਵਰਤਾਂਤ ਇੱਕੋ ਜਿਹਾ, ਸ਼ਬਦ ਇੱਕੋ ਜਿਹੇ ਨੇ, ਈਵਨ ਕਿ ਕੋਮੇ ਬਿੰਦੀਆਂ ਵੀ ਇੱਕੋ ਜਿਹੀਆਂ ਨੇ। ਉਹਨਾਂ ਦੇ ਵਿੱਚ ਕਿਹਾ ਗਿਆ ਕਿ ਵੀ ਐਵੇਂ ਕੁਝ ਲੋਕ ਜਿਹੜੇ ਸਿੱਖ ਵੀ ਨਹੀਂ ਹੈਗੇ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਂ ਦੇ ਉੱਤੇ ਕਿਸੇ ਅਣਜੰਮੀ ਪਾਰਟੀ ਦੇ ਨਾਂ ਦੀ ਭਰਤੀ ਕਰ ਰਹੇ ਨੇ, ਕਿਸੇ ਨੂੰ ਕੋਈ ਅਧਿਕਾਰ ਨਹੀਂ ਹੋ ਸਕਦਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਨਾਂ ਵਰਤੇ। ਪਰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮੇ ਤਾਂ ਹੋਏ ਨੇ। ਕੀ ਇਹ ਸਿੱਖ ਜਿਹੜੇ ਆਪਣੇ ਆਪ ਨੂੰ ਤੇ ਦੂਜਿਆਂ ਨੂੰ ਸਿੱਖ ਨਾ ਹੋਣ ਦਾ ਸਰਟੀਫਿਕੇਟ ਵੰਡ ਰਹੇ ਆ? ਕੀ ਸੰਤਾ ਸਿੰਘ ਉਮੈਦਪੁਰੀ ਸਿੱਖ ਨਹੀਂ ਹਨ? ਕੀ ਗੁਰਪ੍ਰਤਾਪ ਸਿੰਘ ਵਡਾਲਾ ਸਿੱਖ ਨਹੀਂ? ਕੀ manpreetsinghayali ਸਿੱਖ ਨਹੀਂ? ਕੀ iqbalsinghjhunda ਸਿੱਖ ਨਹੀਂ? ਕੀ ਸ਼੍ਰੋਮਣੀ ਅਕਾਲੀ ਦਲ ਦੇ ਫਿਰ ਉਹ ਲੋਕ ਗੈਰ ਸਿੱਖਾਂ ਦੇ ਨਾਲ ਹੀ ਵਰਤਦੇ ਰਹੇ?
ਕੀ ਸੰਤਾ ਸਿੰਘ ਉਮੈਦਪੁਰੀ ਜੀ ਨੂੰ ਪ੍ਰਕਾਸ਼ ਸਿੰਘ ਬਾਦਲ ਖੁਦ ਤਖਤ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾਉਣਾ ਚਾਹੁੰਦੇ ਸੀ? ਕੀ ਇਹ ਲੋਕ ਸਿੱਖ ਨਹੀਂ? ਚਲੋ, ਇਹ ਅਲੱਗਾ ਗੱਲ ਹੈ। ਹੁਣ ਇਹ ਹੈ ਕਿ ਠੀਕ ਹੈ, ਚਿੱਠੀਆਂ ਜਾਂਦੀਆਂ ਆਉਂਦੀਆਂ ਰਹਿੰਦੀਆਂ ਨੇ, ਸਿਆਸਤ ਦੇ ਅੰਦਰ ਤਿਕੜਮਬਾਜ਼ੀਆਂ ਦਾ ਨਾਂ ਹੀ ਸਿਆਸਤ ਹੈ, ਚੱਲਦੀਆਂ ਰਹਿੰਦੀਆਂ ਨੇ। ਇਸੇ ਦਰਮਿਆਨ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਜਿਨ੍ਹਾਂ ਦੀ ਨਿਯੁਕਤੀ ਵਿਵਾਦਾਂ ਦੇ ਵਿੱਚ ਹੈ ਹਾਲੇ ਤੱਕ, ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਬੜਾ ਹੁੱਬ ਕੇ ਕਿਹਾ ਕਿ ਕੋਈ ਵੀ ਅਕਾਲ ਤਖਤ ਨੂੰ ਕਿਸੇ ਤੋਂ ਵੀ ਕੋਈ ਮਾਨਤਾ ਨਹੀਂ, ਕੋਈ ਅਕਾਲ ਤਖਤ ਦਾ ਨਾਂ ਨਹੀਂ ਵਰਤ ਸਕਦਾ। ਜੋ ਉਹਨਾਂ ਦੀਆਂ ਟਿੱਪਣੀਆਂ ਆਈਆਂ, ਅਕਾਲੀ ਦਲ ਕੋਈ ਇੱਕ ਨਹੀਂ, ਵੱਖ-ਵੱਖ ਤਰ੍ਹਾਂ ਦੇ ਅਕਾਲੀ ਦਲ ਨੇ। ਤਾਂ ਇਹ ਸਾਰੇ ਕਾਸੇ ਨੂੰ ਸਮੇਟਣ ਦੇ ਲਈ 2 ਦਸੰਬਰ ਵਾਲੇ ਹੁਕਮਨਾਮੇ ਸੀ ਨਾ। ਤੇ ਨਾਲ ਹੀ ਕਹਿ ਦਿੰਦੇ ਆ ਜਥੇਦਾਰ ਸਾਹਿਬ ਕਿ 2 ਦਸੰਬਰ ਵਾਲੇ ਹੁਕਮਨਾਮੇ ਸਾਰਿਆਂ ਨੂੰ ਮੰਨਣੇ ਚਾਹੀਦੇ ਨੇ। ਫਿਰ ਉਹ ਜੋ ਮੰਨ ਰਹੇ ਨੇ, ਜਿਹੜੇ ਨਹੀਂ ਮੰਨ ਰਹੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਇਹਦਾ ਮਤਲਬ ਇਹ ਹੈ ਕਿ ਇਹ ਤਰੀਕਾ ਵਰਤਿਆ ਜਾ ਰਿਹਾ ਹੈ ਕਿ 5 ਮੈਂਬਰੀ ਕਮੇਟੀ ਦੇ ਰਾਹ 'ਚ ਅੜਿੱਕਾ ਅੜਾਇਆ ਜਾਵੇ, ਜਾਂ ਇਹ ਵੀ ਹੋ ਸਕਦਾ ਹੈ ਕਿ ਇੱਕ ਅੱਧੇ ਦਿਨ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਈ ਹੁਕਮ ਦੇ ਦੇਣ ਕਿ ਵੀ ਇਹ ਹੁਕਮ ਹੈ, ਭਰਤੀ ਪ੍ਰਕਿਰਿਆ ਤੁਰੰਤ ਰੋਕੀ ਜਾਵੇ, ਸਿੰਘ ਸਭਾਵਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ ਇਤਰਾਜ਼ ਹੈ ਇਹਦੇ ਉੱਤੇ। ਫਿਰ ਮੀਰੀ ਪੀਰੀ ਦਾ ਸਿਧਾਂਤ ਕਿੱਥੇ? ਹੁਣ ਮੈਂ ਟੌਟਗਿਰੀ ਵਾਲੀ ਗੱਲ ਕੀਤੀ ਸੀ। ਕਈ ਵਾਰ ਬੰਦਾ ਜਾਣਬੁੱਝ ਕੇ ਵੀ ਕਰਦਾ ਹੈ, ਕਿਸੇ ਦੇ ਇਸ਼ਾਰੇ ਤੇ ਵੀ ਕਰਦਾ। ਚਲੋ, ਗੁਰਦੁਆਰਾ ਕਮੇਟੀਆਂ ਨੇ ਭੇਜੀਆਂ ਚਿੱਠੀਆਂ ਜਿਹੜੀਆਂ ਕਾਪੀ ਪੇਸਟ ਕੀਤੀਆਂ ਗਈਆਂ ਨੇ, ਜਾਂ ਪੰਜਾਬ ਪੁਲਿਸ FIR ਨਹੀਂ ਕੱਟਦੀ। ਪੰਜਾਬ ਪੁਲਿਸ ਦੀਆਂ FIRਾਂ ਤੁਸੀਂ ਦੇਖ ਲਓ, 100 ਦੇ ਵਿੱਚੋਂ 99 ਜਿਹੜੀਆਂ FIRਾਂ ਨੇ ਉਹਨਾਂ ਦਾ ਵਰਤਾਂਤ ਇੱਕੋ ਜਿਹਾ ਹੁੰਦਾ ਕਿ ਫਲਾਨੇ ਥਾਂ ਤੇ ਪੁਲਿਸ ਖੜ੍ਹੀ ਸੀ, ਉੱਥੇ ਉਹਨੇ ਦੇਖਿਆ ਤਾਂ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਦਿਆਂ ਹੋਇਆਂ ਇੱਕ ਕਾਗਜ਼ ਦਾ ਟੁਕੜਾ ਬਾਹਰ ਸੁੱਟਿਆ, ਜਿਹਦੇ ਵਿੱਚ ਬਾਅਦ 'ਚ ਪਾਇਆ ਗਿਆ ਕਿ ਇੰਨੇ ਗ੍ਰਾਮ ਚਿੱਟਾ ਸੀ ਜਾਂ ਇੰਨੇ ਲਗਭਗ ਤੁਸੀਂ ਸਾਰੀਆਂ ਦੇਖ ਲਓ। ਤੇ ਆਹ ਜਿਹੜੇ ਪੁਲਿਸ ਮੁਕਾਬਲੇ ਹੋ ਰਹੇ ਆ ਇਹਨਾਂ ਦੀਆਂ ਵੀ, ਕਿ ਪੁਲਿਸ ਨਿਸ਼ਾਨਦੇਹੀ ਕਰਾਉਣ ਦੇ ਲਈ ਲੈ ਕੇ ਗਈ ਸੀ, ਨਿਸ਼ਾਨਦੇਹੀ ਕਰਦਿਆਂ, ਅਸਲੇ ਦੀ ਨਿਸ਼ਾਨਦੇਹੀ ਕਰਦਿਆਂ ਮੁਲਜ਼ਮ ਨੇ ਗੋਲੀ ਚਲਾਤੀ, ਜਿਸ ਕਾਰਨ ਜਵਾਬੀ ਕਾਰਵਾਈ ਦੇ ਵਿੱਚ ਸਾਡੇ ਤੋਂ ਲੱਤ ਤੇ ਗੋਲੀ ਵੱਜੀ। ਇਹੀ ਹੈ ਨਾ, ਇਹੀ ਹਾਲ ਇਹਨਾਂ ਚਿੱਠੀਆਂ ਦਾ ਆ, ਜਿੰਨੀਆਂ ਕਿ ਮੇਰੇ ਕੋਲ ਸੋਸ਼ਲ ਮੀਡੀਆ ਦੇ ਰਾਹੀਂ ਸਾਹਮਣੇ ਆਈਆਂ। ਇਹ ਚਿੱਠੀਆਂ ਅਕਾਲ ਤਖਤ ਸਾਹਿਬ ਤੇ ਗਈਆਂ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਇਹਨਾਂ ਤੇ ਰਿਐਕਟ ਕਰਨਾ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਤੁਸੀਂ ਉਹਨਾਂ ਚਿੱਠੀਆਂ ਨੂੰ ਪੜ੍ਹੋ ਜਾਂ ਤੁਸੀਂ ਉਹਨਾਂ ਚਿੱਠੀਆਂ ਦੇ ਆਲੇ ਬੰਦਿਆਂ ਨੂੰ ਸੱਦੋ, ਫਿਰ ਦੂਜਿਆਂ ਨੂੰ ਵੀ ਸੱਦੋ। ਚਲੋ ਨਹੀਂ ਵੀ ਸੱਦਣਾ, ਤੁਸੀਂ ਰਿਐਕਟ ਕਰ ਰਹੇ ਹੋ, ਤੁਸੀਂ ਨਾਲੇ ਕਹੀ ਜਾਂਦੇ ਹੋ ਕਿ 2 ਦਸੰਬਰ ਦੇ ਹੁਕਮਨਾਮੇ ਸਾਰਿਆਂ ਨੂੰ ਮੰਨਣੇ ਚਾਹੀਦੇ ਨੇ। ਮੰਨ ਕੌਣ ਨਹੀਂ ਰਿਹਾ 2 ਦਸੰਬਰ ਦੇ ਹੁਕਮਨਾਮੇ? ਮੰਨ ਤਾਂ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨਹੀਂ ਰਹੀ, ਹੋਰ ਤਾਂ ਕੋਈ ਇਸ ਮਾਮਲੇ ਦੇ ਵਿੱਚ ਹੈ ਹੀ ਨਹੀਂ। ਮੰਨ ਤਾਂ ਦਲਜੀਤ ਸਿੰਘ ਚੀਮਾ ਨਹੀਂ ਰਿਹਾ, ਮੰਨ ਤਾਂ ਅਰਸ਼ਦੀਪ ਕਲੇਰ ਨਹੀਂ ਰਿਹਾ। ਇਹੀ ਲੋਕ ਨਹੀਂ ਨਾ ਮੰਨ ਰਹੇ। ਇਹਨਾਂ ਤੇ 2 ਦਸੰਬਰ ਵਾਲੇ ਹੁਕਮਨਾਮੇ ਤਾਂ ਇਹਨਾਂ ਨੂੰ ਮੰਨਣੇ ਚਾਹੀਦੇ ਸੀ। ਖੈਰ, ਹੁਣ ਇਹ ਸਵਾਲ ਹੈ ਕਿ ਕੀ ਇਹਨਾਂ ਚਿੱਠੀਆਂ ਦੇ ਰਾਹੀਂ ਕੀ ਇਹਨਾਂ ਚਿੱਠੀਆਂ ਦੇ ਰਾਹੀਂ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਨੂੰ ਖਤਮ ਕੀਤਾ ਜਾਵੇਗਾ, ਉਹਦੇ ਵਿੱਚ ਤਰੇੜ ਲਿਆਂਦੀ ਜਾਵੇਗੀ ਜਾਂ ਉਹਨੂੰ ਕੰਮ ਕਰਨ ਤੋਂ ਰੋਕਿਆ ਜਾਵੇਗਾ? 4 ਲੱਖ ਦੀ ਮੈਂਬਰਸ਼ਿਪ ਪੰਜ ਮੈਂਬਰੀ ਕਮੇਟੀ ਦੇ ਅਨੁਸਾਰ, ਮੈਂ ਵੱਖ-ਵੱਖ ਖਬਰਾਂ ਦੇ ਰਾਹੀਂ ਦੇਖਦੇ ਹਾਂ ਕਿ 4 ਲੱਖ ਦਾ ਦਾਅਵਾ ਕੀਤਾ ਗਿਆ। ਚਲੋ 4 ਨਹੀਂ 2.5 ਹੋ ਗਈ ਹੋਊਗੀ, ਆਪਾਂ ਇੰਨਾ ਮਾਰਜਨ ਰੱਖ ਲੈਂਦੇ ਹਾਂ, ਤਾਂ ਕਾਫੀ ਜ਼ਿਆਦਾ ਹੁੰਗਾਰਾ ਆਇਆ। ਤੇ ਜਿਸ ਹਿਸਾਬ ਨਾਲ ਰੈਲੀਆਂ ਹੋਈਆਂ, ਕਹਿ ਲਈਏ ਕਿ ਵੱਟ ਕੱਢ ਰੈਲੀਆਂ ਸੀ। ਸੰਗਰੂਰ ਵਾਲੀ ਰੈਲੀ ਦਾ ਮੈਂ ਆਪ ਚਸ਼ਮਦੀਦ ਆ, ਉਹਦਾ ਅੱਖੀਂ ਡਿੱਠਾ ਹਾਲ ਮੈਂ ਸਾਰਾ ਆਪ ਦੇਖਿਆ ਹੈ। ਬਾਕੀ ਛੱਡੋ, ਚਲੋ ਗੁਰਦੁਆਰਾ ਸੇਵਾਵਾਂ ਨੇ ਤਾਂ ਲਿਖਣੀਆਂ ਹੋਣ, ਜਿਹੜੇ ਬੰਦੇ ਆਪਣੇ ਆਪ ਨੂੰ ਸੈਕੂਲਰ ਧਰਮ ਨਿਰਪੱਖ ਕਹਿੰਦੇ ਆ, ਜਿਹੜੇ ਬੰਦੇ ਸਿਆਸਤ ਦੇ ਅੰਦਰ ਦਖਲਅੰਦਾਜ਼ੀ ਨਹੀਂ ਚਾਹੁੰਦੇ, ਜਿਹੜੇ ਕਹਿੰਦੇ ਆ ਕਿ ਸਿਆਸਤ ਤੇ ਦਖਲ ਦਾ ਧਰਮ ਦਾ ਕੋਈ ਮੇਲ ਨਹੀਂ, ਉਹ ਚਿੱਠੀਆਂ ਲਿਖ ਰਹੇ ਨੇ। ਸੀਪੀਐਮ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਸੇਖੋਂ, ਜਿਨ੍ਹਾਂ ਦਾ ਕਿਰਦਾਰ ਆਪਣੇ ਆਪ 'ਚ ਹੀ ਮੁਤਨਾਜ਼ਾ ਰਿਹਾ ਆ ਵੱਖ-ਵੱਖ ਪਹਿਲੂਆਂ ਦੇ ਉੱਤੇ, ਤੇ ਇਸ 'ਚ ਵੀ ਤੁਹਾਨੂੰ ਕੀ ਲੋੜ ਹੈ? ਸਵਾਲ ਪੁੱਛਣ ਵਾਲਾ ਹੋਵੇ, ਤੁਹਾਨੂੰ ਕੀ ਲੋੜ ਹੈ? ਅਕਾਲ ਤਖਤ ਤੁਸੀਂ ਤਾਂ ਤੁਹਾਡਾ ਤਾਂ ਕੋਈ ਮੰਨਣਾ ਨਹੀਂ, ਤੁਸੀਂ ਤਾਂ ਨਾਸਤਿਕ ਬੰਦੇ ਹੋ, ਤੁਹਾਡਾ ਕੀ ਲੈਣਾ ਦੇਣਾ ਕੋਈ ਅਕਾਲ ਤਖਤ? ਕਿ ਜੇ ਅਕਾਲ ਤਖਤ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਮਾਨਤਾ ਦੇ ਦੇ ਤਾਂ ਠੀਕ ਹੈ, ਫਿਰ ਉਹ ਸਿੱਖਾਂ ਦੀ ਨੁਮਾਇੰਦਾ ਜਮਾਤ ਬਣ ਜੂਗੀ। ਇਹ ਕਿਸ ਤਰ੍ਹਾਂ ਨਾਲ ਸੰਭਵ ਹੋ ਸਕਦਾ? ਤੁਸੀਂ ਕਿਉਂ ਕਿਸੇ ਦੇ ਧਰਮ 'ਚ ਦਖਲਅੰਦਾਜ਼ੀ ਕਰਦੇ ਹੋ ਜਦੋਂ ਤੁਹਾਡਾ ਕੋਈ ਲੈਣਾ ਦੇਣਾ ਹੀ ਨਹੀਂ ਧਰਮ ਦੇ ਨਾਲ? ਤੁਹਾਡੀ ਪਾਰਟੀ ਦੀ ਵਿਚਾਰਧਾਰਾ ਇਸ ਗੱਲ ਤੇ ਕਲੀਅਰ ਹੈ ਕਿ ਧਰਮ ਤੇ ਸਿਆਸਤ ਦਾ ਕੋਈ ਮੇਲ ਨਹੀਂ ਹੋ ਸਕਦਾ, ਫਿਰ ਤੁਸੀਂ ਅਕਾਲ ਤਖਤ ਨੂੰ ਕਿਉਂ ਚਿੱਠੀਆਂ ਕਿਉਂ ਲਿਖਦੇ ਹੋ? ਜਾਂ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੋਵੋ, ਸਵਾਲ ਹੈ ਨਾ। ਤੁਸੀਂ ਤਾਂ ਦੋਨੇ ਕਿਸੇ ਪਾਸੇ ਵੀ ਨਹੀਂ, ਤੁਹਾਡੀ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਸਪਸ਼ਟ ਲਿਖੀਆਂ ਹੋਈਆਂ ਚੀਜ਼ਾਂ ਨੇ। ਤਾਂ ਤੁਸੀਂ ਤਾਂ ਇੱਕਦਮ ਸੈਕੂਲਰ ਹੋ, ਤੁਹਾਡੇ ਅਨੁਸਾਰ ਤਾਂ ਧਰਮ ਕਿਸੇ ਨੇ ਮੰਨਣਾ ਨਹੀਂ ਮੰਨਣਾ ਇਹ ਉਹਦੀ ਵਿਅਕਤੀਗਤ ਆਜ਼ਾਦੀ ਦਾ ਮਸਲਾ ਹੈ, ਕਿਵੇਂ ਮੰਨਣਾ ਇਹ ਵੀ ਵਿਅਕਤੀਗਤ ਆਜ਼ਾਦੀ ਦਾ ਮਸਲਾ ਹੈ। ਪਰ ਤੁਸੀਂ ਕਿਸ ਦੇ ਕਹਿਣ ਤੇ, ਕਿਸ ਦੀ ਉਂਗਲ ਤੇ ਇਹ ਕੁਛ ਕਰ ਰਹੇ ਹੋ, ਇਹ ਇੱਕ ਵੱਡਾ ਸਵਾਲ ਹੈ। ਤੇ ਸਵਾਲ ਇਹ ਵੀ ਹੈ ਕਿ ਇਹਨਾਂ ਚਿੱਠੀਆਂ ਨੂੰ ਆਧਾਰ ਬਣਾ ਕੇ ਆਉਂਦੇ ਦਿਨਾਂ ਦੇ ਵਿੱਚ ਕੀ ਵਾਕਈ ਪੰਜ ਮੈਂਬਰੀ ਕਮੇਟੀ ਖਤਮ ਕੀਤੀ ਜਾਵੇਗੀ? ਕੀ ਅਕਾਲੀ ਦਲ ਬਾਦਲ ਇੱਕ ਵਾਰ ਫਿਰ ਇੱਕ ਐਸੀ ਗਲਤੀ ਵੱਲ ਵਧ ਰਿਹਾ ਹੈ ਜਿਹੜੀ ਗਲਤੀ ਉਹਨੂੰ ਇਸ ਮੌਕੇ ਤੇ ਨਹੀਂ ਕਰਨੀ ਚਾਹੀਦੀ ਸੀ? ਹਾਲੇ ਵੀ ਕਈ ਚੀਜ਼ਾਂ ਦੀ ਗੁੰਜਾਇਸ਼ ਹੈ, ਕਈ ਚੀਜ਼ਾਂ ਹੋ ਸਕਦੀਆਂ ਨੇ, ਕੋਈ ਲੋਕ ਚਾਹੁੰਦੇ ਵੀ ਨੇ ਅਕਾਲੀ ਦਲ ਦੇ ਅੰਦਰੋਂ ਕਿ ਉਹ ਚੀਜ਼ਾਂ ਵਾਪਰਨ। ਕੀ ਇਹ ਇੱਕ ਕਦਮ ਹੋਰ ਉਸ ਪਾਸੇ ਵੱਲ ਹੈ ਕਿ ਦੂਰੀਆਂ ਵਧਾਈਆਂ ਜਾਣ ਤੇ ਘਟੀਆ ਕਿਸਮ ਦੀ ਸਿਆਸਤ ਹੈ ਜਿਹੜੀ ਕੀਤੀ ਜਾਵੇ? ਸਿਆਸਤ ਕਦੇ ਵੀ ਮਾੜੀ ਨਹੀਂ ਹੁੰਦੀ, ਗੱਲ ਇਹ ਹੁੰਦਾ ਕਿ ਸਿਆਸਤ ਕੋਈ ਚੰਗੇ ਲਈ ਕਰਦਾ ਜਾਂ ਮਾੜੇ ਲਈ। ਤੇ ਜੇ ਇਸ ਪ੍ਰਕਾਰ ਦੀ ਸਿਆਸਤ ਕੀਤੀ ਜਾਊਗੀ, ਇਸ ਪ੍ਰਕਾਰ ਦੀਆਂ ਤੀਜੇ ਦਰਜੇ ਦੀਆਂ ਤਿਕੜਮਾਂ ਲੜਾਈਆਂ ਜਾਣਗੀਆਂ, ਤਾਂ ਇਹਦਾ ਨੁਕਸਾਨ ਅਲਟੀਮੇਟ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨੂੰ ਹੀ ਹੋਣਾ, ਹੋਰ ਕਿਸੇ ਨੂੰ ਨਹੀਂ ਹੋਣਾ। ਕਿਉਂਕਿ ਜੇ ਮੰਨ ਲਿਆ ਜਾਵੇ, ਕਿਉਂਕਿ ਜਥੇਦਾਰ ਕੁਲਦੀਪ ਸਿੰਘ ਤਾਂ ਫਿਲਹਾਲ ਉਹਨਾਂ ਦੀ ਨਿਯੁਕਤੀ, ਉਹਨਾਂ ਦੀ ਸਾਰਾ ਕੁਝ ਵਿਵਾਦਿਤ ਆ। ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਮੰਨਣ ਤੋਂ ਇਨਕਾਰ ਕੀਤਾ ਹੋਇਆ, ਦਮਦਮੀ ਟਕਸਾਲ ਦਾ ਵੀ ਇਹੀ। ਹਜੇ ਉਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ। ਜੇ ਉਹ ਹੁਕਮਨਾਮਾ ਹੋ ਵੀ ਜਾਂਦਾ ਤਾਂ ਪੰਜ ਮੈਂਬਰੀ ਕਮੇਟੀ ਤਾਂ ਰੁਕਣ ਵਾਲੀ ਨਹੀਂ, ਜਿੰਨਾ ਕੁ ਮੈਨੂੰ ਪਤਾ।